ਹਾਏ ਵੇ ਮੇਰੇ ਆਲਿਆ ਭੋਲਿਆ ਪੁੱਤਰਾ।
ਸਾਨੂੰ ਕੀ ਪਤਾ ਸੀਗਾ ਵੀ ਮੈਂ ਅੱਜ ਚੱਲਿਆ ਆ, ਇਹਨਾਂ ਨੇ ਜ਼ੁਲਮਾਂ ਨੇ ਮੈਨੂੰ ਮਾਰ ਦੇਣਾ ਆ। ਮਾਵਾਂ ਕਿਵੇਂ ਬੱਚੇ ਪਾਲਦੀਆਂ ਨੇ, ਮਾਵਾਂ ਕਿਵੇਂ ਬੱਚੇ ਸਿਰੇ ਲਾਉਂਦੀਆਂ ਨੇ।
ਹਾਏ ਹਾਏ, ਮੈਂ ਤਾਂ ਭਰਾ ਦੀਆਂ ਸੀ ਬਸਤੀ ਪਾਲੇ ਸੀ। ਕਿ 12 ਵਜੇ ਤੱਕ ਗ੍ਰੰਥੀ ਦੇ ਜੰਦਰਾ ਮਾਰੇ ਬੂਹੇ ਨੂੰ, ਸੰਗਤ ਗਈ ਚਲੀ, ਜੰਦਰਾ ਮਾਰ ਕੇ ਇਹਦੀ ਜ਼ਿੰਮੇਵਾਰੀ ਸਮਝੇ। ਇਹ ਗ੍ਰੰਥੀ ਏਸੀਆਂ ਥੱਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ।
ਨਹੀਂ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਮੈਂਟਲ ਆ, ਤੇ ਇਹਨਾਂ ਮਗਰ ਕਿਉਂ ਨਹੀਂ ਗਏ?
ਹਾਂ, ਮੈਂਟਲ ਹੈ, ਪਤਾ ਪਤੇਗਾ। ਸਾਨੂੰ ਅਸੀਂ ਸਜ਼ਾ, ਅਸੀਂ ਤਾਂ ਮਾਫੀ ਮੰਗਾਂਗੇ। ਅਸੀਂ ਗੁਰੂ ਕੋ ਨੱਕ ਗੋਡੇ ਰਗੜਾਂ, ਜੋ ਅੰਗ ਸਾਹ ਕੇ ਸਾਰੇ ਟਹਿ ਕੇ ਪੈਰੀ ਪਵਾਂਗੇ।
ਅਸੀਂ ਤੇ ਗੁਰੂ ਤੋਂ ਹਜੇ ਵੀ ਮਾਫੀ ਮੰਗਾਂਗੇ, ਹਜੇ ਵੀ ਮਾਫੀ ਮੰਗਾਂਗੇ ਬੱਚਾ ਜਿਹੜੀ ਗਲਤੀ ਕਰ ਗਿਆ ਅਗਾਂਹ ਮਾਫ ਕਰੋ।
ਅਸੀਂ ਮਾਫੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ। ਇਹਨਾਂ ਦਾ ਬੇੜਾ ਗਰਕ ਜੇ ਇਹੋ ਜਿਹਾ। ਮੈਂ ਤਾਂ ਨਹੀਂ ਇਹਨਾਂ ਦਾ ਘਰ ਟੁੱਟੇ।
ਸਰ, ਇਹ ਬਾਈਕਾਟ ਕਾਹਦੇ ਵਾਸਤੇ ਕਰਨਾ ਜੀ? ਤੇ ਫਿਰ ਸਾਨੂੰ ਹੀ ਸਾਰਿਆਂ ਨੂੰ ਮਾਰ ਦੇਣ, ਫਿਰ ਅਸੀਂ ਵੀ ਸਿੱਖ ਪਰਿਵਾਰ ਆ, ਸਾਨੂੰ ਵੀ ਇਹ ਇਸੇ ਘਾਟ ਤੇ ਤਾਰ ਦੇਣ, ਅਸੀਂ ਕੀ ਕਰਨਾ ਮਗਰੋਂ ਜੀਵ ਕੇ? ਬਾਬੇ ਵੀ ਆਏ ਚਾੜਸੇ ਵਾਲੇ, ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਿਵਾਉਣੇ ਆ, ਜੋ ਵੀ ਹੋਊ ਕਾਰਵਾਈ ਕਰਾਂਗੇ, ਪਰ ਉਹਨਾਂ ਨੇ ਜਕਾਰੇ ਛੱਡ ਕੇ।
ਕਿ 12 ਵਜੇ ਤੱਕ ਗ੍ਰੰਥੀ ਦੇ ਜੰਦਰਾ ਮਾਰੇ ਬੂਹੇ ਨੂੰ, ਸੰਗਤ ਗਈ ਚਲੀ, ਜੰਦਰਾ ਮਾਰ ਕੇ ਇਹਦੀ ਜ਼ਿੰਮੇਵਾਰੀ ਸਮਝੇ। ਇਹ ਗ੍ਰੰਥੀ ਏਸੀਆਂ ਥੱਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ।
ਨਹੀਂ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਮੈਂਟਲ ਆ, ਤੇ ਇਹਨਾਂ ਮਗਰ ਕਿਉਂ ਨਹੀਂ ਗਏ ਉਹਦੇ?
ਹਾਂ, ਮੈਂਟਲ ਹੈ, ਪਤਾ ਪਤੇਗਾ।
ਤੁਸੀਂ ਬੋਲੋ।
ਮੈਂ ਤਾਂ ਨਹੀਂ, ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ, ਇਹਨਾਂ ਗ੍ਰੰਥੀਆਂ ਨੂੰ ਮਿਲਣੀ ਚਾਹੀਦੀ ਸਜ਼ਾ। ਇਹ ਸਾਨੂੰ ਅਸੀਂ ਸਜ਼ਾ, ਅਸੀਂ ਤਾਂ ਮਾਫੀ ਮੰਗਾਂਗੇ। ਅਸੀਂ ਗੁਰੂ ਕੋ ਨੱਕ ਗੋਡੇ ਰਗੜਾਂ, ਜੋ ਅੰਗ ਸਾਹ ਕੇ ਸਾਰੇ ਟਹਿ ਕੇ ਪੈਰੀ ਪਵਾਂਗੇ।
ਅਸੀਂ ਤੇ ਗੁਰੂ ਤੋਂ ਹਜੇ ਵੀ ਮਾਫੀ ਮੰਗਾਂਗੇ, ਹਜੇ ਵੀ ਮਾਫੀ ਮੰਗਾਂਗੇ ਬੱਚਾ ਜਿਹੜੀ ਗਲਤੀ ਕਰ ਗਿਆ ਅਗਾਂਹ ਮਾਫ ਕਰੋ,
ਅਸੀਂ ਮਾਫੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ। ਮੁੱਕ ਗਿਆ ਨਾ, ਅਸੀਂ ਤਾਂ ਹੀ ਮਾਫੀ ਮੰਗਾਂਗੇ ਗੁਰੂ ਕੋਲੋਂ।
ਮਾਫੀ ਦਿਓ।
ਪਰ ਇਹਨਾਂ ਜ਼ੁਲਮ ਕੀਤਾ ਹੈ, ਇਹ ਜ਼ੁਲਮ ਜਿਹੜਾ ਨਾ, ਇਹ ਸਜ਼ਾ ਭੋਗਣ ਦੇ। ਇਹਨਾਂ ਵੇਖੀ ਤਾਂ ਸਹੀ ਇਹਨਾਂ ਭੋਗਣੀ ਕਿੱਡੀ ਸਜ਼ਾ ਹੈ।
ਅੱਜ ਇਹ ਨਿਹੰਗ ਬਣ ਕੇ ਏਡੀ ਗਲਤੀ ਕਰਕੇ ਇੱਧਰ, ਕੱਲ ਨੂੰ ਇਹ ਨਿਹੰਗ ਬਣ ਕੇ ਗਲਤੀ ਹੋਰ ਵੀ ਕਰ, ਕਿਸੇ ਹੋਰ ਨੂੰ ਵੀ
ਹੈ ਐਡੀ ਸਜ਼ਾ ਇਹਨਾਂ
ਇਹਨਾਂ ਦੇ ਆਪਦੇ
ਵੱਢਣਗੇ।
ਭੋਗਣੀ।
ਆਪਦੇ ਬੱਚੇ ਨੂੰ ਹੋਵੇ।
ਇਹਨਾਂ ਬੱਚੇ ਨਾਲ ਤਰੋਹ ਕਮਾਇਆ, ਇਹਨਾਂ ਬੱਚੇ ਨਾਲ ਤਰੋਹ ਕਮਾਇਆ ਹੈ।
ਇਹਨਾਂ ਨੂੰ ਇਹ ਨਹੀਂ ਵੀ ਅਸੀਂ ਨਿਹੰਗ ਆ, ਸਾਨੂੰ ਕਹਿੰਦੇ ਲੋਕ, ਸਾਨੂੰ ਕੋਈ ਸਜ਼ਾ ਨਹੀਂ ਕਰ ਸਕਦਾ, ਸਾਨੂੰ ਕੋਈ ਫੜ ਨਹੀਂ ਸਕਦਾ।
ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ। ਹੈ ਲੱਭ ਲੱਭ ਪਿਓ ਖਪ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ।
ਇਸ ਮਾਨ ਚ ਹੰਕਾਰ ਚ ਹੀ ਇਹਨਾਂ ਨੇ ਕੰਮ ਕੀਤਾ ਨਾ।
ਹੈ ਉਹ ਬੰਦਾ ਵੇਖੋ, ਉਹ ਬੰਦਾ ਵੇਖੋ ਤੁਸੀਂ ਕਿੱਡਾ ਸ਼ਰੀਫੀ ਚ, ਜਿਹਨੂੰ 19 21 ਗੱਲ ਨਹੀਂ ਕਰਨੀ ਆਉਂਦੀ।
ਇਹਨਾਂ ਨੇ ਇਸ ਮਾਨ ਚ ਤੇ ਹੰਕਾਰ ਚ ਹੀ ਕੰਮ ਕੀਤਾ।
ਇਹੋ ਜਿਹਾ ਪਿਓ ਹੈ, ਇਹਨਾਂ ਦਾ ਬੇੜਾ ਗਰਕ ਜੇ ਇਹੋ ਜਿਹਾ। ਮੈਂ ਤਾਂ ਨਹੀਂ ਇਹਨਾਂ ਦਾ ਘਰ ਟੁੱਟੇ, ਇਹਨਾਂ ਦਾ ਘਰ ਟੁੱਟੇ।
ਹੰਕਾਰ ਚ ਤੇ ਮਾਨ ਚ ਇਹ ਕੰਮ ਕੀਤਾ।
ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਠੀਕ ਹੈ ਕਿ ਜਿਹੜਾ
ਮੈਂ ਤੇ ਆਨੀ ਆ ਵੀ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡੇ ਪੁੱਤਰ ਨੂੰ ਮਿਲੀ ਹੈ ਨਾ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਢਿਆ ਨੇ ਨਾ, ਐਵੇਂ ਇਹ ਵੱਢੀਚਣ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਸਾਡੇ ਪੁੱਤਰ ਗਲਤੀ ਕੀਤੀ ਹੈ, ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੇ। ਅਸੀਂ ਗੁਰੂ ਗ੍ਰੰਥ ਤੇ ਹੱਥ ਰੱਖਾਂਗੇ ਵੀ ਸੱਚੇ ਪਾਤਸ਼ਾਹ ਇਹਨੇ ਗਲਤੀ ਕੀਤੀ ਏ, ਇਹਨੂੰ ਮਾਫ ਕਰ।
ਬੱਚਾ ਸੀ, ਗਲਤੀ ਕਰ ਬੈਠਾ ਸੀ, ਇਹਨੂੰ ਮਾਫ ਕਰ ਦੇ।
ਅਸੀਂ ਮਾਫੀ ਮੰਗਾਂਗੇ, ਅਸੀਂ ਸਾਰੇ ਮਾਫੀ ਮੰਗਾਂਗੇ।
ਮਾਫੀ ਮੰਗਾਂਗੇ, ਸਹੀ ਗੱਲ, ਬੱਚਾ ਸੀ।
ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ। ਜੇ ਸਾਡਾ ਪੁੱਤਰ ਚਲਾ ਗਿਆ, ਅਸੀਂ ਤਾਂ ਵੀ ਮਾਫੀ ਮੰਗਾਂਗੇ ਗੁਰੂ ਕੋਲੋਂ।
ਸਾਡੇ ਨਾਲ ਜ਼ੁਲਮ ਕੀਤਾ ਨਾ।
ਆਣ ਕੇ ਉਹਨੂੰ ਗੋਲੀ ਵੀ ਮਾਰ ਦਿੰਦੇ, ਸਾਨੂੰ ਕੋਈ ਦੁੱਖ ਨਹੀਂ।
ਕੋਈ ਉਥੋਂ ਕੋਈ ਬੰਦਾ ਆਖੇ ਵੀ ਇਹ ਬੰਦੇ ਮਾੜੇ ਸੀ ਉਹਨਾਂ ਦੀ,
ਜਿਹੜੇ ਆ ਨਸ਼ਈਆਂ ਬੰਦਿਆਂ ਨੇ ਉਹਨੂੰ ਵੱਢ ਫੱਟ ਕੀਤੀ ਆ, ਇੰਨੀ ਬੇਰਹਿਮੀ ਨਾਲ ਮਾਰਿਆ ਵਾ, ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ। ਬਹੁਤ ਜ਼ਿਆਦਾ ਸਾਡੇ ਪੁੱਤ ਨਾਲ ਦੁੱਖ ਕੀਤਾ।
ਕੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਇਹਨਾਂ ਦੇ ਪਰਚੇ ਹੋਣੀ ਚਾਹੀਦੀ ਆ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਫਿਰ ਸਾਨੂੰ ਇਨਸਾਫ ਮਿਲਣਾ।
ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਾਂ, ਬਾਕੀ ਜੇ ਗੁਰੂ ਨਾਲ ਉਹਨੇ ਕੀਤੀ ਮਾਫੀ ਮੰਗਾਂਗੇ।
ਇੱਕ ਗਿਆਨੀ ਜਥੇਦਾਰ ਅਕਾਲ ਤਖਤ ਦੇ ਨੇ, ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ।
ਸਰ, ਇਹ ਬਾਈਕਾਟ ਕਾਹਦੇ ਵਾਸਤੇ ਕਰਨਾ ਜੀ? ਫਿਰ ਸਾਨੂੰ ਹੀ ਸਾਰਿਆਂ ਨੂੰ ਮਾਰ ਦੇਣ, ਫਿਰ ਅਸੀਂ ਵੀ ਸਿੱਖ ਪਰਿਵਾਰ ਆ, ਸਾਨੂੰ ਵੀ ਇਹ ਇਸੇ ਘਾਟ ਤੇ ਤਾਰ ਦੇਣ, ਅਸੀਂ ਕੀ ਕਰਨਾ ਮਗਰੋਂ ਜੀਵ ਕੇ?
ਹਾਂ, ਜਥੇਦਾਰ ਆ ਜਾਣ।
ਇਹ ਇੱਕ ਪਰਿਵਾਰ ਨੂੰ ਜੋ ਇਹਨਾਂ ਬਾਈਕਾਟ ਕਰਨਾ ਵਾ, ਜੇ ਉਹਦੀ ਕੋਈ ਗਲਤੀ ਹੈਗੀ ਆ ਪੁੱਤ ਦੀ ਤੇ ਸਾਨੂੰ ਹਜੇ ਵੀ ਸਾਨੂੰ ਸਜ਼ਾ ਦੇ ਦੇਣ, ਅਸੀਂ ਭੁਗਤਣ ਯੋਗ ਆ।
ਕੀ ਐਸਾ ਕੁਝ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਥੇਦਾਰ ਨੂੰ?
ਨਹੀਂ ਜੀ, ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ।
ਇਹ ਨਹੀਂ ਸੀ ਕਹਿਣੀ ਚਾਹੀਦੀ ਜਾਇਦਾ।
ਉਹਨਾਂ ਨੂੰ ਇਨਸਾਫ ਹੁਣ ਕਰਨਾ ਚਾਹੀਦਾ ਸੀ, ਆਣ ਕੇ ਵੇਖਣਾ ਚਾਹੀਦਾ ਸੀ ਵੀ ਇਹ ਵਾਕਿਆ ਹੀ ਮੈਂਟਲ ਆ। ਇਹ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਡਈ ਆ, 11ਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ, ਮੁੜ ਕੇ ਉਹਨੂੰ ਬਸ ਉਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ, ਕਦੀ ਕਿਤੇ ਕਦੀ ਕਿਤੇ, ਪੈਲੀ ਵੇਚ ਕੇ ਵੀ ਉਹਦਾ ਪਿਤਾ ਨਾਲ ਉੱਤੇ ਪੈਸੇ ਲਾਈ ਜਾਂਦਾ ਵਾ, ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ, ਪਰ ਉਹਦਾ ਕੋਈ ਇਲਾਜ ਲੱਭਿਆ ਨਹੀਂ ਜੀ।
12 ਮਹੀਨੇ 12ਵੀਂ ਲੱਭਾ ਹੀ ਨਹੀਂ, ਲਾਈ ਨਹੀਂ।
ਜਿੱਧਰ ਨੂੰ ਵੀ ਕਿਸੇ ਨੇ ਆਖਿਆ ਉਧਰ ਨੂੰ ਵੀ ਚਲੇ ਗਿਆ, ਪਰ ਰਿਪੋਰਟਾਂ ਵੀ ਅਸੀਂ ਖੜੀਆਂ, ਸਾਡੀ ਸੁਣਾਈ ਨਹੀਂ ਉੱਥੇ ਕਿਸੇ ਨੇ। ਉੱਤੇ ਖਲੋਂਦਾ ਧਾਈ ਮਾਰ ਮਾਰ ਰੋਂਦਾ ਰਿਹਾ, ਪਰ ਉਹਨਾਂ ਨੇ ਸੁਣਾਈ ਨਹੀਂ ਕੀਤੀ। ਬਾਬੇ ਵੀ ਆਏ ਚਾੜਸੇ ਵਾਲੇ, ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਿਵਾਉਣੇ ਆ, ਜੋ ਵੀ ਹੋਊ ਕਾਰਵਾਈ ਕਰਾਂਗੇ, ਪਰ ਉਹਨਾਂ ਨੇ ਜਕਾਰੇ ਛੱਡ ਕੇ ਵੀ ਮੈਂ ਇਹਨਾਂ ਦਾ ਲੋਕ ਡੰਗਰ ਦੇ ਉੱਤੇ ਕਦਰ ਨਹੀਂ, ਬੇਰਹਿਮੀ ਨਹੀਂ ਕਰਦਾ ਜਿੰਨਾ ਬੰਦੇ ਦੇ ਉੱਤੇ ਕੀਤੀ ਇਹਨਾਂ ਨੇ। ਹੈਂ, ਕੀ ਉਹਨੇ ਗਲਤੀ ਕਰ ਲਈ? ਚਲੋ ਅਸੀਂ ਬਖਸ਼ਣ, ਅਸੀਂ ਵੀ ਆਣੇ ਆ ਵੀ ਗਲਤੀ ਕੀਤੀ, ਬਹੁਤ ਵੱਡੀ ਗਲਤੀ ਕੀਤੀ ਉਹਨੇ।
ਮੇਰੇ ਪੁੱਤ ਤੇ
ਸਾਡਾ ਵੀ ਗੁਰੂ ਗ੍ਰੰਥ ਸਾਹਿਬ ਆ, ਸਾਡਾ ਵੀ ਆ ਧਰਮ ਆ, ਪਰ ਅਸੀਂ ਆਣੇ ਆ ਗਲਤੀ ਕੀਤੀ ਆ, ਸਾਨੂੰ ਸਜ਼ਾ ਜੋ ਮਰਜ਼ੀ ਸਜ਼ਾ ਦੇ ਦੇਣ, ਅਸੀਂ ਮੰਨਣ ਯੋਗ ਆ ਜੀ।
ਅਸੀਂ ਗੁਰੂ ਨੂੰ ਦੇਣਾ ਤੇ ਗੁਰੂ ਕੋਲ ਜਾਂਦੇ ਹਾਂ। ਅਸੀਂ ਮਾਫੀ ਮੰਗਣੇ ਗੁਰੂ ਕੋਲ, ਕੋਈ ਗਲਤੀ ਕਰਨੇ ਆ ਤੇ।
ਹਾਂਜੀ, ਪਰ ਆਹ ਜਿਹੜੀ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਨਾ, ਇਹ ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ।
ਹਾਂ, ਤੇ ਵੇਖੋ, ਫਿਰ ਵੇਖੋ, ਇਹ ਦੇ ਵਿੱਚ ਬਿਆਨ ਦੇ ਇਹ ਗੁਰੂ ਦੇ ਘਰ 12 ਵਜੇ ਕਿਉਂ ਗ੍ਰੰਥੀ ਅੰਦਰ ਨਹੀਂ ਬੈਠਾ ਹੁੰਦਾ?
ਇਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ, ਸਾਡੇ ਤਾਂ ਇਹੋ ਹੀ ਆ। ਹਾਂਜੀ,
ਕੀ ਨਾਮ ਹੈ ਜੀ ਤੁਹਾਡਾ?
ਗ੍ਰੰਥੀ ਅੰਦਰ, ਗ੍ਰੰਥੀ ਡਿਊਟੀ।
ਸੁਖਰਾਜ ਸਿੰਘ ਜੀ।